ਦੋਸਤੋ ਨਮਸਕਾਰ ਜੀ, ਮੈਂ ਤੁਹਾਡਾ ਦੋਸਤ ਹਰਪ੍ਰੀਤ ਅੱਜ ਫੇਰ ਇੱਕ ਮੋਟੀਵੇਸ਼ਨਲ ਵੀਡੀਓ ਲੈ ਕੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਲੱਗਿਆ। ਜਿਵੇਂ ਤੁਹਾਨੂੰ ਪਤਾ ਹੀ ਆ ਕਿ ਆਪਣੇ ਚੈਨਲ ਤੇ ਤੁਹਾਨੂੰ ਹਮੇਸ਼ਾ ਹੀ ਕੋਈ ਨਾ ਕੋਈ ਮੋਟੀਵੇਸ਼ਨਲ ਵੀਡੀਓ ਮਿਲਦੀ ਹੈ। ਜੇਕਰ ਤੁਸੀਂ ਸਾਡੇ ਇਸ ਚੈਨਲ ਤੇ ਨਵੇਂ ਹੋ ਤਾਂ ਸਾਡੇ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਦਿੱਤਾ ਹੋਇਆ ਘੰਟੀ ਦਾ ਬਟਨ ਦਬਾ ਦਿਓ, ਤਾਂ ਕਿ ਜਦੋਂ ਹੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰਦੇ ਹਾਂ, ਉਹਦਾ ਸਭ ਤੋਂ ਪਹਿਲਾਂ ਜਿਹੜਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚੇ। ਕਿਉਂਕਿ ਇਹ ਜਿਹੜੀਆਂ ਅਸੀਂ ਗੱਲਾਂ ਬਾਤਾਂ, ਮੋਟੀਵੇਸ਼ਨਲ ਵਿਚਾਰ ਤੁਹਾਡੇ ਨਾਲ ਸਾਂਝੇ ਕਰਦੇ ਹਾਂ, ਇਹ ਬਸ ਜ਼ਿੰਦਗੀ ਦੇ ਨਾਲ ਜੁੜੀਆਂ ਹੋਈਆਂ ਜਾਂ ਕਹਿੰਦੇ ਹੁੰਦੇ ਆ ਵੀ ਬੀਤੀਆਂ ਹੋਈਆਂ ਗੱਲਾਂ ਬਾਤਾਂ ਹੁੰਦੀਆਂ ਨੇ, ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਕੁਝ ਸੋਸ਼ਲ ਮੀਡੀਆ ਤੋਂ ਵੀ ਸਾਨੂੰ ਰੋਜ਼ਾਨਾ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਹੈ, ਜੇਕਰ ਅਸੀਂ ਚੰਗੀ ਚੀਜ਼ ਸਿੱਖਣੀ ਹੋਵੇ ਤਾਂ। ਨਹੀਂ ਤੇ ਬਹੁਤ ਕੁਛ ਸੋਸ਼ਲ ਮੀਡੀਆ ਤੇ ਨੈਗੇਟਿਵ ਪੋਜ਼ੀਟਿਵ ਬਹੁਤ ਪਿਆ ਹੈਗਾ। ਪਰ ਜਿਸ ਇਨਸਾਨ ਦੀ ਸੋਚ ਮੈਚੁਰ ਹੈ, ਜਿਹਦੀ ਸੋਚ ਮੋਟੀਵੇਸ਼ਨ ਵਿਚਾਰਾਂ ਨੂੰ ਅਡੋਪਟ ਕਰਦੀ ਹੈ, ਅਪਣਾ ਲੈਂਦੀ ਹੈ, ਤੇ ਉਹਦੀ ਜਿਹੜੀ ਫਿਰ ਜ਼ਿੰਦਗੀ ਆ ਉਹ ਸੌਖੀ ਹੋ ਜਾਂਦੀ ਹੈ। ਉਹ ਫਿਰ ਸਮਾਜ ਦੇ ਜਿਹੜੇ ਜਾਂ ਘੁੰਮਣ ਘੇਰੀਆਂ ਨੇ, ਤਾਣਾ ਬਾਣਾ ਸਾਡੇ ਸਮਾਜ ਦਾ ਸਾਡੇ ਆਲੇ ਦੁਆਲੇ ਵਿਛਿਆ ਹੋਇਆ ਤੇ ਚਾਪਲੂਸ ਲੋਕ ਤੇ ਤੁਹਾਨੂੰ ਆਪਣਾ ਆਪਣਾ ਕਹਿਣ ਵਾਲੇ ਤੇ ਵਕਤ ਪੈਣ ਤੇ ਛੱਡ ਕੇ ਜਾਣ ਵਾਲੇ, ਉਹ ਲੋਕ ਫਿਰ ਤੁਹਾਡੇ ਆਲੇ ਦੁਆਲੇ ਤੋਂ ਕਿਵੇਂ ਪਾਸੇ ਹੋ ਸਕਦੇ ਆ ਜਾਂ ਤੁਸੀਂ ਕਿਵੇਂ ਸੁਚੇਤ ਰਹਿ ਸਕਦੇ ਹੋ, ਅੱਜ ਅਸੀਂ ਇਸ ਵਿਸ਼ੇ ਤੇ ਗੱਲ ਕਰਾਂਗੇ। ਕਹਿੰਦੇ ਵੀ ਆਪਣਿਆਂ ਦੇ ਦਿੱਤੇ ਦੁੱਖਾਂ ਨਾਲ ਜਿਹੜੇ ਅੰਦਰ ਰੋਗ ਬਣ ਜਾਂਦੇ ਨੇ, ਉਹ ਕਦੇ ਵੀ ਰਿਪੋਰਟਾਂ ਟੈਸਟਾਂ ਵਿੱਚ ਨਹੀਂ ਆਉਂਦੇ। ਜਿਹੜੇ ਸਾਡੇ ਆਪਣੇ ਬਣਾਏ ਹੁੰਦੇ ਹੈਗੇ, ਜਿਹੜੇ ਸਾਡੇ ਆਪਣੇ ਬਣੇ ਹੁੰਦੇ ਆ, ਜਦੋਂ ਉਹ ਸਾਨੂੰ ਦੁੱਖ ਦਿੰਦੇ ਆ ਨਾ, ਜਿਹੜੇ ਉਹਨਾਂ ਦੇ ਦਿੱਤੇ ਹੋਏ ਦੁੱਖ ਹੁੰਦੇ ਆ, ਤੇ ਉਹ ਜਦੋਂ ਇਨਸਾਨ ਦੇ ਅੰਦਰ ਰੋਗ ਬਣ ਜਾਂਦੇ ਆ, ਉਹ ਕਦੇ ਵੀ ਰਿਪੋਰਟਾਂ ਟੈਸਟਾਂ ਦੇ ਵਿੱਚ ਬਿਲਕੁਲ ਨਹੀਂ ਆਉਂਦੇ, ਉਹ ਚਾਹੇ ਤੁਹਾਡੇ ਨਾਲ ਕੋਈ ਵੀ ਜੁੜਿਆ ਹੋਇਆ ਇਨਸਾਨ ਹੋਵੇ। ਸੋ ਵੀਡੀਓ ਨੂੰ ਜ਼ਿਆਦਾ ਲੰਬੀ ਨਾ ਕਰਦੇ ਹੋਏ ਅੱਜ ਆਪਾਂ ਇਸ ਵਿਸ਼ੇ ਤੇ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਜਦੋਂ ਵੀ ਕੋਈ ਇਨਸਾਨ ਤੁਹਾਡਾ ਵਿਸ਼ਵਾਸ ਜਿੱਤਦਾ ਹੈ ਤੇ ਤੁਹਾਨੂੰ ਉਹਦਾ ਸੁਭਾਅ, ਉਹਦਾ ਮਿੱਠਾ ਬੋਲਣਾ ਤੇ ਤੁਹਾਡੇ ਪ੍ਰਤੀ ਉਹਦੀ ਸੋਚ ਕਿੰਨੀ ਪੋਜ਼ੀਟਿਵ ਹੈ, ਤੁਸੀਂ ਉਸ ਇਨਸਾਨ ਦੇ ਨਾਲ ਕਿੰਨੇ ਟਾਈਮ ਤੋਂ ਜੁੜੇ ਹੋਏ ਹੋ, ਇਹ ਚੀਜ਼ਾਂ ਬਹੁਤ ਮੈਟਰ ਕਰਦੀਆਂ ਨੇ ਕਿ ਹਰ ਇਨਸਾਨ ਤੇ ਤੁਸੀਂ ਅੱਖਾਂ ਬੰਦ ਕਰਕੇ ਵਿਸ਼ਵਾਸ ਨਾ ਕਰਿਆ ਕਰੋ। ਵਿਸ਼ਵਾਸ ਜਦੋਂ ਅਸੀਂ ਅੱਖਾਂ ਬੰਦ ਕਰਕੇ ਕਰਦੇ ਹਾਂ, ਜਲਦੀ ਕਰ ਲੈਂਦੇ ਹਾਂ ਵਿਸ਼ਵਾਸ, ਅਸੀਂ ਇਹ ਸਮਝ ਲੈਂਦੇ ਹਾਂ ਕਿ ਇਹ ਤੇ ਬਸ ਮੇਰਾ ਹੀ ਹੈ। ਜਦੋਂ ਫਿਰ ਤੁਹਾਡਾ ਇਹੋ ਜਿਹਾ ਇਨਸਾਨ ਕੋਈ ਵਿਸ਼ਵਾਸ ਤੋੜ ਕੇ ਜਾਂਦਾ ਹੈ ਤੇ ਉਹਦਾ ਜਿਹੜਾ ਫਿਰ ਰੋਗ ਤੁਹਾਡੇ ਅੰਦਰ ਬਣਦਾ ਹੈ, ਉਹ ਫਿਰ ਕਿਸੇ ਐਮ ਆਰ ਆਈ, ਕਿਸੇ ਸਿਟੀ ਸਕੈਨ, ਕਿਸੇ ਐਕਸਰੇ 'ਚ, ਕਿਸੇ ਵੀ ਟੈਸਟ ਦੇ ਵਿੱਚ ਨਹੀਂ ਹੁੰਦਾ। ਸੋ ਇਹੋ ਜਿਹੇ ਜਿਹੜੇ ਤੁਹਾਨੂੰ ਵਰਤਣ ਵਾਲੇ ਲੋਕ ਹੈ, ਲੋੜ ਪੈਣ ਤੇ ਤੁਹਾਡੇ ਨੇੜੇ ਹੋਣ ਵਾਲੇ ਲੋਕ ਹੈ, ਲੋੜ ਪੈਣ ਤੇ ਤੁਹਾਡੇ ਨਾਲ ਜੁੜਨ ਵਾਲੇ ਲੋਕ ਹੈ, ਜਾਂ ਤੁਹਾਡੇ ਨਾਲ ਕਹਿੰਦੇ ਹੁੰਦੇ ਆ ਵੀ ਗਰਜਾਂ ਨਾਲ ਜੁੜੇ ਹੋਏ ਆ, ਮਤਲਬ ਨਾਲ ਜੁੜੇ ਹੋਏ ਆ, ਜਿਹੜੇ ਮਤਲਬ ਨਿਕਲਣ ਤੋਂ ਬਾਅਦ ਪਾਸਾ ਵੱਟ ਲੈਂਦੇ ਆ। ਜਾਂ ਤੁਸੀਂ ਇਹ ਵੀ ਕਹਿ ਸਕਦੇ ਹੋ ਕਿ ਤੁਹਾਡੇ ਤੇ ਕੋਈ ਇਹੋ ਜਿਹਾ ਕੋਈ ਸਮਾਂ ਆ ਗਿਆ, ਕੋਈ ਹਸਪੀਟਲ ਜਾਣਾ ਪੈ ਗਿਆ, ਤੁਸੀਂ ਕਿਸੇ ਲੰਬੀ ਬਿਮਾਰੀ ਦਾ ਸ਼ਿਕਾਰ ਹੋ ਗਏ, ਤੇ ਉਦੋਂ ਫਿਰ ਇਹੋ ਜਿਹੇ ਲੋਕਾਂ ਦੀ ਪਰਖ ਦਾ ਸਮਾਂ ਹੁੰਦਾ ਗਾ। ਉਦੋਂ ਫਿਰ ਇਹ ਲੋਕ ਹੌਲੀ ਹੌਲੀ ਇੱਕ ਇੱਕ ਕਰਕੇ ਤੁਹਾਡੇ ਤੋਂ ਕੰਨੀ ਵੱਟ ਜਾਂਦੇ ਆ, ਕਿਉਂਕਿ ਉੱਥੇ ਤੁਹਾਡਾ ਜਿਹੜਾ ਫਾਈਨੈਂਸ਼ਲੀ ਜਿਹੜਾ ਪੈਸਾ ਲੱਗਣਾ ਹੁੰਦਾ ਉਹ ਤੇ ਲੱਗਣਾ ਹੀ ਹੁੰਦਾ ਗਾ। ਉੱਥੇ ਤੁਹਾਨੂੰ ਇੱਕ ਸਟਰੋਂਗਲੀ ਗੱਲਬਾਤ ਕਰਨ ਲਈ ਇਨਸਾਨ ਦੀ ਲੋੜ ਹੁੰਦੀ ਹੈ, ਜਿਹੜਾ ਤੁਹਾਨੂੰ ਕਹਿੰਦੇ ਵੀ ਹੌਸਲਾ ਦੇ ਸਕੇ ਕਿ ਤੁਸੀਂ ਉਸ ਲੜਾਈ ਨੂੰ, ਉਸ ਮੁਸੀਬਤ ਨੂੰ ਕਿਵੇਂ ਝੱਲ ਸਕਦੇ ਹੋ। ਪਰ ਇਹੋ ਜਿਹੇ ਜਿਹੜੇ ਨਿਕੰਮੇ ਲੋਕ ਹੁੰਦੇ ਆ, ਇਹੋ ਜਿਹੇ ਜਿਹੜੇ ਮਤਲਬੀ ਲੋਕ ਹੁੰਦੇ ਆ, ਇਹੋ ਜਿਹੇ ਚਾਪਲੂਸ ਲੋਕ ਹੁੰਦੇ ਆ, ਜਾਂ ਇਹ ਕਹਿ ਲਓ ਕਿ ਇਹ ਗਰਜਾਂ ਦੇ ਹੀ ਨਾਲ ਸਿਰਫ ਤੁਹਾਡੇ ਨਾਲ ਜੁੜੇ ਹੁੰਦੇ ਆ, ਤੇ ਜਦੋਂ ਇਹਨਾਂ ਦੀ ਆਪਣੀ ਗਰਜ ਨਿਕਲ ਜਾਂਦੀ ਆ ਉਦੋਂ ਹੀ ਵੱਟ ਲੈਂਦੇ ਆ ਪਾਸਾ, ਤੇ ਜਦੋਂ ਤੁਹਾਡੇ ਤੇ ਕੋਈ ਮੁਸੀਬਤ ਆ ਪਈ ਤੇ ਉਦੋਂ ਇਹ ਤੁਹਾਨੂੰ ਕਿਤੇ ਲੱਭਦੇ ਨਹੀਂ ਹੈਗੇ। ਜਿੰਨਾ ਮਰਜ਼ੀ ਤੁਸੀਂ ਇਹਨਾਂ ਨੂੰ ਲੱਭ ਲਓ, ਜਿੰਨਾ ਮਰਜ਼ੀ ਹੈ ਤੁਸੀਂ ਇਹਨਾਂ ਨੂੰ ਕੋਲੇ ਸੱਦ ਲਓ, ਬਸ ਇਹਨਾਂ ਕੋਲ ਇੱਕੋ ਹੀ ਗੱਲ ਹੁੰਦੀ ਆ ਕਿ ਯਾਰ ਮੇਰੇ ਕੋਲੇ ਟਾਈਮ ਦੀ ਬੜੀ ਸ਼ਾਰਟ ਹੁੰਦੀ ਆ। ਸੋ ਹਰੇਕ ਇਨਸਾਨ ਤੇ ਭਰੋਸਾ ਕਰਨਾ ਅੱਜ ਕੱਲ੍ਹ ਜਾਇਜ਼ ਨਹੀਂ ਹੈ, ਵਾਜਬ ਨਹੀਂ ਹੈਗਾ।
ਅੱਜ ਕੱਲ੍ਹ ਦਾ ਜਿਹੜਾ ਦੌਰ ਹੈਗਾ, ਇਹ ਭਰੋਸੇ ਦੇ ਲਾਇਕ ਨਹੀਂ ਹੈ। ਇੱਕ ਦੂਸਰੇ ਪਾਸੇ ਅਸੀਂ ਇਹ ਵੀ ਕਹਿੰਦੇ ਹਾਂ ਕਿ ਜੇਕਰ ਅਸੀਂ ਭਰੋਸਾ ਨਾ ਕਰਿਆ ਤਾਂ ਫਿਰ ਇਹ ਦੁਨੀਆਂਦਾਰੀ ਕਿਸ ਤਰੀਕੇ ਨਾਲ ਚੱਲੂਗੀ। ਅਸੀਂ ਤੁਹਾਨੂੰ ਨੈਗੇਟਿਵ ਨਹੀਂ ਕਰਦੇ, ਅਸੀਂ ਤੁਹਾਨੂੰ ਇਹ ਨਹੀਂ ਕਹਿੰਦੇ ਕਿ ਤੁਸੀਂ ਵਿਸ਼ਵਾਸ ਨਾ ਕਰੋ। ਵਿਸ਼ਵਾਸ ਦੇ ਨਾਲ ਹੀ ਦੁਨੀਆ ਚੱਲਦੀ ਹੈ, ਵਿਸ਼ਵਾਸ ਦੇ ਨਾਲ ਹੀ ਇਹ ਰਿਸ਼ਤੇ ਨਾਤੇ ਚੱਲਦੇ ਆ, ਪਰ ਹਰੇਕ ਬੰਦਾ ਵਿਸ਼ਵਾਸ ਦੇ ਲਾਇਕ ਨਹੀਂ ਹੁੰਦਾ। ਕਈ ਲੋਕ ਤੁਹਾਨੂੰ ਇਹੋ ਜਿਹੇ ਮਿਲਦੇ ਆ ਕਿ ਜਦੋਂ ਉਹਨਾਂ ਨੂੰ ਕੰਮ ਹੈ ਉਦੋਂ ਤੁਹਾਡੇ ਬੜਾ ਫਿਰ ਉਹ ਅੱਗੇ ਪਿੱਛੇ ਗੇੜੇ ਕੱਢਦੇ ਆ, ਬੜੇ ਤੁਹਾਡੇ ਨੇੜੇ ਹੋ ਕੇ ਮਿੱਠੀਆਂ ਮਿੱਠੀਆਂ ਗੱਲਾਂ ਮਾਰਦੇ ਆ, ਬੜਾ ਫਿਰ ਤੁਹਾਡੇ ਪਰਿਵਾਰ ਦਾ, ਤੁਹਾਡੇ ਘਰ ਦਾ ਬੜਾ ਦੁੱਖ ਸੁੱਖ ਪੁੱਛਦੇ ਆ। ਉਦੋਂ ਇਹਨਾਂ ਨੂੰ ਲੋੜ ਹੁੰਦੀ ਹੈ ਤੁਹਾਡੀ, ਤੇ ਜਦੋਂ ਤੁਹਾਨੂੰ ਇਹਨਾਂ ਦੀ ਲੋੜ ਪੈ ਗਈ ਉਦੋਂ ਫਿਰ ਇਹ ਤੁਹਾਨੂੰ ਕਿਤੇ ਨਹੀਂ ਲੱਭਦੇ ਹੈਗੇ, ਉਦੋਂ ਫਿਰ ਇਹ ਅਲੋਪ ਹੋ ਜਾਂਦੇ ਆ। ਜਿਵੇਂ ਬਹੁਤ ਸਾਰੀਆਂ ਚੀਜ਼ਾਂ ਪੰਜਾਬ ਦੇ ਵਿੱਚੋਂ ਅਲੋਪ ਹੋ ਗਈਆਂ ਨੇ। ਪਤਾ ਤੁਹਾਨੂੰ ਕਿਹੜੀ ਚੀਜ਼ ਅਲੋਪ ਹੋ ਚੁੱਕੀ ਹੈ? ਤੁਹਾਨੂੰ ਸਾਰਿਆਂ ਨੂੰ ਤਕਰੀਬਨ ਪਤਾ ਹੀ ਹੋਊਗਾ। ਪਿੰਡਾਂ 'ਚ ਰਹਿਣ ਵਾਲੇ ਤਾਂ ਖਾਸ ਕਰਕੇ ਸਾਡੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਪਤਾ ਵੀ ਕਿਹੜੀ ਚੀਜ਼ ਬਹੁਤ ਟਾਈਮ ਦੀ ਅਲੋਪ ਹੋ ਚੁੱਕੀ ਹੈ। ਇਹ ਲੋਕ ਪਤਾ ਕਿਹੜੀ ਨਸਲ 'ਚ ਹੁੰਦੇ ਆ? ਗਿਰਝਾਂ ਦੀ ਨਸਲ 'ਚ ਹੁੰਦੇ ਆ ਲੋਕ। ਗਿਰਝਾਂ ਉੱਥੇ ਜਾਂਦੀਆਂ ਜਿੱਥੇ ਮੁਰਦਾਰ ਹੁੰਦਾ ਗਾ, ਹੱਡਾਂ ਰੋੜੀ 'ਚ, ਜਿੱਥੇ ਇਹਨਾਂ ਨੂੰ ਮਾਸ ਦਿਖਦਾ। ਤੇ ਅੱਜ ਕੱਲ੍ਹ ਦੇ ਲੋਕ ਵੀ ਇਸ ਤਰ੍ਹਾਂ ਦੀ ਹੈ। ਜੇਕਰ ਤੁਹਾਡੀ ਜੇਬ ਨੋਟਾਂ ਨਾਲ ਭਰੀ ਹੋਈ ਹੈ ਨਾ, ਤਾਂ ਫਿਰ ਇਹ ਗਿਰਝਾਂ ਵਾਂਗੂ ਤੁਹਾਡੇ ਆਲੇ ਦੁਆਲੇ ਰਹਿਣਗੇ। ਇਹ ਮੇਰਾ ਬਾਈ ਹੈ, ਇਹ ਸਾਡਾ ਬਾਈ ਹੈ, ਠੀਕ ਹੈ। ਇਹ ਓਨੀ ਦੇਰ ਤੱਕ ਫਿਰ ਤੁਹਾਨੂੰ ਇਹ ਬਾਈ ਬਾਈ ਕਰਦੇ ਆ ਜਦੋਂ ਤੱਕ ਤੁਹਾਡੀ ਜੇਬ ਦੇ ਵਿੱਚ ਹਰੇ ਤੇ ਪਰਪਲ ਕਲਰ ਦੇ ਨੋਟ ਨੇ। ਤੇ ਜਦੋਂ ਇਹ ਨੋਟ ਖਤਮ, ਤੁਹਾਡੀ ਦੋਸਤੀ, ਤੁਹਾਡੇ ਰਿਸ਼ਤੇ ਨਾਤੇ ਸਾਰਾ ਕੁਝ ਖਤਮ। ਸੋ ਇਹੋ ਜਿਹੇ ਲੋਕਾਂ ਤੋਂ ਤੁਹਾਨੂੰ ਸੁਚੇਤ ਹੋਣ ਦੀ ਬੜੀ ਲੋੜ ਹੈ। ਇਹੋ ਜਿਹੇ ਲੋਕਾਂ ਤੋਂ ਸੁਚੇਤ ਰਿਹਾ ਕਰੋ, ਇਹਨਾਂ ਲੋਕਾਂ ਨੂੰ ਮੂੰਹ ਨਾ ਲਾਇਆ ਕਰੋ। ਜਿਹੜਾ ਬੰਦਾ ਤੁਹਾਨੂੰ ਛੱਡ ਕੇ ਚਲਾ ਗਿਆ ਜਾਂ ਉਹ ਇਨਸਾਨ ਜਿੰਨਾ ਟਾਈਮ ਵੀ ਤੁਹਾਡੇ ਨਾਲ ਰਿਹਾ ਓਨਾ ਟਾਈਮ ਉਹ ਚੰਗਾ ਬਣ ਕੇ ਰਿਹਾ, ਤੇ ਜਦੋਂ ਉਹ ਤੁਹਾਡੇ ਤੋਂ ਵੱਖ ਹੋਇਆ ਉਦੋਂ ਫਿਰ ਉਹ ਇਨਸਾਨ ਨੇ ਤੁਹਾਡੀ ਇਨਸਲਟ ਕਰਨ 'ਚ, ਤੁਹਾਡੇ ਪਰਿਵਾਰ 'ਤੇ ਪਰਸਨਲੀ ਅਟੈਕ ਕਰਨ 'ਚ, ਤੁਹਾਡੇ 'ਤੇ ਅਟੈਕ ਕਰਨ 'ਚ ਕੋਈ ਕਸਰ ਬਾਕੀ ਨਹੀਂ ਛੱਡੀ। ਫਿਰ ਜਿਹੜੇ ਇਨਸਾਨ ਨੂੰ ਤੁਸੀਂ ਜ਼ਿੰਦਗੀ ਦੇ ਵਿੱਚ ਛੱਡ ਦਿੰਦੇ ਹੋ ਤਾਂ ਫਿਰ ਉਹਨੂੰ ਜ਼ਿੰਦਗੀ ਦੇ ਵਿੱਚ ਦੁਬਾਰੇ ਆਉਣ ਦਾ ਮੌਕਾ ਕਦੇ ਨਾ ਦਿਆ ਕਰੋ।
ਕਿਉਂਕਿ ਜੇਕਰ ਅਸੀਂ ਬਾਰ-ਬਾਰ ਲੋਕਾਂ ਨੂੰ ਮੌਕਾ ਦਿੰਨੇ ਆ ਤਾਂ ਫਿਰ ਸਾਡੇ ਜਿੰਨਾ ਕਮਲਾ ਤੇ ਬੇਵਕੂਫ ਇਨਸਾਨ ਕੋਈ ਨਹੀਂ ਹੋ ਸਕਦਾ। ਸੋ ਦੋਸਤੋ, ਅੱਜ ਦੇ ਟਾਈਮ ਦੇ ਵਿੱਚ ਅਸੀਂ ਇਹ ਨਹੀਂ ਤੁਹਾਨੂੰ ਕਹਿੰਦੇ ਕਿ ਰਿਸ਼ਤੇ ਨਾਤੇ ਨਾ ਰੱਖੋ, ਰਿਸ਼ਤੇ ਨਾਤੇ ਰੱਖੋ, ਪਰ ਬੜੀ ਸਮਝਦਾਰੀ ਨਾਲ, ਬੜਾ ਸੋਚ ਸਮਝ ਕੇ ਕਿ ਕੌਣ ਤੁਹਾਡਾ ਆਪਣਾ, ਕੌਣ ਤੁਹਾਡਾ ਭਲਾ ਸੋਚਦਾ, ਕੌਣ ਤੁਹਾਡਾ ਬੁਰਾ ਸੋਚਦਾ, ਕੌਣ ਤੁਹਾਡੇ ਨਾਲ ਚੱਲ ਸਕਦਾ ਹੈ, ਕੌਣ ਤੁਹਾਡੇ ਨਾਲ ਨਹੀਂ ਚੱਲ ਸਕਦਾ। ਸੋ ਇਹੋ ਜਿਹੇ ਲੋਕਾਂ ਦਾ ਤੁਸੀਂ ਧਿਆਨ ਰੱਖਿਆ ਕਰੋ। ਤੇ ਇਹ ਲੋਕ ਤੁਹਾਡੀ ਜ਼ਿੰਦਗੀ ਨੂੰ ਫਿਰ ਜਦੋਂ ਸੱਟ ਮਾਰ ਕੇ ਜਾਂਦੇ ਆ, ਇਹਨਾਂ ਦੇ ਫਿਰ ਜਿਹੜੇ ਦਿੱਤੇ ਹੋਏ ਜ਼ਖਮਾਂ ਕੇ ਨਾ ਤੋਂ ਉਹ ਕਿਸੇ ਨੂੰ ਦਿਖਾਏ ਜਾਂਦੇ ਆ ਤੇ ਨਾ ਹੀ ਤੁਸੀਂ ਕਿਸੇ ਨੂੰ ਦੱਸ ਸਕਦੇ ਹੋ। ਉਦੋਂ ਫਿਰ ਦਿੱਤੇ ਹੋਏ ਇਹਨਾਂ ਦੇ ਜ਼ਖਮ ਐਸਾ ਅੰਦਰ ਨਸੂਰ ਬਣਦੇ ਆ ਕਿ ਤੁਸੀਂ ਨਾ ਉਸ ਪਾਸੇ ਦੇ ਰਹਿੰਦੇ ਹੋ, ਨਾ ਉਸ ਪਾਸੇ ਦੇ। ਪਰ ਜੇ ਇਹੋ ਜਿਹਾ ਬੰਦਾ ਚੱਲਿਆ ਵੀ ਜਾਂਦਾ ਗਾ ਤਾਂ ਫਿਰ ਤੁਸੀਂ ਇਹੋ ਜਿਹੇ ਲੋਕਾਂ ਦੀ ਪਰਵਾਹ ਵੀ ਨਾ ਕਰਿਆ ਕਰੋ, ਕਿਉਂਕਿ ਇਹਨਾਂ ਲੋਕਾਂ ਦੀ ਪਰਵਾਹ ਕਰਨਾ ਤਾਂ ਸਮਝ ਲਓ ਕਿ ਕੋਈ ਸਿਆਣਪ ਨਹੀਂ ਹੈ। ਸੋ ਸਾਡੀ ਅੱਜ ਦੀ ਵੀਡੀਓ ਸਾਡੀ ਅਸੀਂ ਇੱਥੇ ਹੀ ਸਮਾਪਤ ਕਰਦੇ ਆਂਗੇ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗਦੀ ਆ ਤਾਂ ਸਾਡੇ ਇਸ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਨਾਲ ਹੀ ਦਿੱਤਾ ਹੋਇਆ ਘੰਟੀ ਦਾ ਬਟਨ ਦਬਾ ਦਿਓ, ਤਾਂ ਕਿ ਜਦੋਂ ਹੀ ਸਾਡੀ ਕੋਈ ਨਵੀਂ ਵੀਡੀਓ ਅਪਲੋਡ ਹੁੰਦੀ ਆ, ਸਭ ਤੋਂ ਪਹਿਲਾਂ ਜਿਹੜਾ ਉਹਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚੇ। ਤੇ ਹੁਣ ਤੁਸੀਂ ਆਪਣੇ ਦੋਸਤ ਹਰਪ੍ਰੀਤ ਨੂੰ ਦਿਓ ਇਜਾਜ਼ਤ। ਮਿਲਦੇ ਹਾਂ ਦੋਸਤੋ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਹੋਰ ਕਿਸੇ ਮੋਟੀਵੇਸ਼ਨਲ ਐਪੀਸੋਡ ਦੇ ਨਾਲ, ਹੋਰ ਕਿਸੇ ਮੋਟੀਵੇਸ਼ਨਲ ਵਿਚਾਰ ਦੇ ਨਾਲ। ਤੇ ਰੱਬ ਰਾਖਾ, ਧੰਨਵਾਦ ਜੀ।